ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਹਾਂ ਜਗਰਾਉਂ, ਜਿੱਥੇ 40 ਸਾਲਾ ਪਲੱਸ ਆਲ ਓਪਨ ਦਾ ਟੂਰਨਾਮੈਂਟ ਹੋ ਰਿਹਾ ਜੀ। ਕੁੰਡੀਆਂ ਦੇ ਸਿੰਗ ਫਸਣੇ ਆ ਜੀ, ਆ ਜਾਓ ਦਿਖਾਉਂਦੇ ਆ। ਪਹਿਲਾ ਮੈਚ ਚੱਲਦਾ ਹੋਇਆ ਜੀ। ਗਰਾਊਂਡ ਦੇਖ ਕੇ ਰੂਹ ਖੁਸ਼ ਹੁੰਦੀ ਹੈ ਜੀ। ਆਪਣੇ ਰਵੀ ਵੀਰ ਜਗਰਾਉਂ ਵਾਲਾ ਪ੍ਰਮੋਟਰ ਤੇ ਜਿੰਨੇ ਵੀ ਜਗਰਾਉਂ ਦੇ ਪਲੇਅਰ ਆ, ਉਹਨਾਂ ਦੇ ਸਹਿਯੋਗ ਨਾਲ ਟੂਰਨਾਮੈਂਟ ਹੋ ਰਿਹਾ ਜੀ। ਪਹਿਲਾ ਮੈਚ ਲੁਧਿਆਣਾ ਤੇ ਫਗਵਾੜੇ ਦਾ ਚੱਲਦਾ ਹੋਇਆ ਜੀ। 2-1 ਤੇ ਮੈਚ ਚੱਲਦਾ ਹੋਇਆ ਜੀ।
ਪ੍ਰਾਈਮ ਟੀਵੀ ਅੱਜ ਦੇ
ਫਗਵਾੜੇ ਵਾਲੇ ਨੇ ਜੀ ਦੋ ਗੋਲ ਕੀਤੇ ਹੋਏ ਆ ਜੀ ਤੇ ਲੁਧਿਆਣੇ ਨੇ ਇੱਕ ਗੋਲ ਕੀਤਾ ਜੀ। 2-1 ਦੀ ਬੜ੍ਹਤ ਨਾਲ ਫਗਵਾੜਾ ਅੱਗੇ ਜਾ ਰਿਹਾ ਜੀ। ਫਸਟ ਹਾਫ ਦੀ ਗੇਮ ਚੱਲਦੀ ਹੋਈ ਜੀ। ਸੈਕੰਡ ਹਾਫ ਚੱਲ ਪਿਆ ਜੀ। ਫਗਵਾੜਾ 2 ਗੋਲਾਂ ਨਾਲ ਅੱਗੇ ਆ ਜੀ। ਅਗਲਾ ਮੈਚ ਰਾਏਕੋਟ ਤੇ ਸ੍ਰੀ ਮੁਕਤਸਰ ਸਾਹਿਬ ਦਾ ਜੀ। ਪ੍ਰਬੰਧ ਬਹੁਤ ਵਧੀਆ ਕੀਤੇ ਹੋਏ ਆ ਜੀ ਕਮੇਟੀ ਨੇ। 10 ਟੀਮਾਂ ਜੀ ਪਹੁੰਚੀਆਂ ਟੂਰਨਾਮੈਂਟ ਤੇ। 2-1 ਨਾਲ ਮੈਚ ਚੱਲਦਾ ਹੋਇਆ। ਬਹੁਤ ਵਧੀਆ ਮੈਚ ਚੱਲਦਾ ਹੋਇਆ। ਲੁਧਿਆਣੇ ਗੋਲ ਲਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਅਟੈਕ ਤੇ ਅਟੈਕ ਕਰ ਰਹੇ ਨੇ।
ਲਾਸਟ ਮਿੰਟਾਂ ਤੇ ਮੈਚ ਚੱਲਦਾ ਹੋਇਆ ਜੀ। ਫਸਟ ਮੈਚ 2-1 ਤੇ ਫਗਵਾੜਾ ਅੱਗੇ ਚੱਲਦੀ ਹੋਈ ਜੀ। ਅਗਲੀਆਂ ਟੀਮਾਂ ਸ੍ਰੀ ਮੁਕਤਸਰ ਸਾਹਿਬ ਤੇ ਰਾਏਕੋਟ ਜੀ। ਇਹ ਪ੍ਰਾਈਡ ਟੀਵੀ ਤੇ ਲਾਈਵ ਚੱਲਦਾ ਜੀ ਬਾਵੇ ਵੀਰ ਦਾ, ਤੇ ਖਾਣ ਦਾ ਪ੍ਰਬੰਧ ਵੀ ਪੂਰਾ ਜੀ ਵਧੀਆ। ਹੈਪੀ ਵੀਰ ਰੈਫਰੀ ਕਰਦਾ ਹੋਇਆ। ਅਗਲੀਆਂ ਟੀਮਾਂ ਰੈਡੀ ਆ ਜੀ। ਮੁਕਤਸਰ ਸਾਹਿਬ ਤਾਂ ਰੈਡੀ ਆ ਜੀ, ਰਾਏਕੋਟ ਦਿਸ ਨਹੀਂ ਰਹੀ ਹਜੇ। ਫਗਵਾੜਾ ਜਿੱਤ ਗਈ 4-1 ਨਾਲ ਜੀ। ਤੇ ਰਾਏਕੋਟ ਵੀ ਪਹੁੰਚ ਚੁੱਕੀ ਹੈ ਟੀਮ।
ਅਗਲਾ ਮੈਚ ਸਟਾਰਟ।
ਮੈਚ ਸਟਾਰਟ ਹੋ ਗਿਆ ਜੀ ਸ੍ਰੀ ਮੁਕਤਸਰ ਸਾਹਿਬ ਤੇ ਰਾਏਕੋਟ ਦਾ। ਮੇਰੀ ਸਾਈਡ ਹੈਗੀ ਹੈ ਜੀ ਸ੍ਰੀ ਮੁਕਤਸਰ ਸਾਹਿਬ ਤੇ ਦੂਜੀ ਸਾਈਡ ਹੈਗੀ ਆ ਜੀ ਰਾਏਕੋਟ ਜੀ।
ਹਾਂਜੀ, ਰੈਫਰੀ ਸਾਹਿਬਾਨ, ਥੋੜਾ ਨੋਟ ਕਰਿਓ, 25 5 25 ਦਾ ਸਮਾਂ।
ਪਹੁੰਚ ਚੁੱਕੇ ਨੇ ਚੌਬਰ।
ਹਾਂਜੀ, ਲੁਧਿਆਣੇ ਦੀ ਟੀਮ ਵੱਲੋਂ ਸਾਡੇ ਏਰੀਏ ਦੇ ਬਹੁਤ ਹੀ ਤਗੜੇ ਪਲੇਅਰ ਸੀ ਜੋ ਜਸਪਾਲ ਸਿੰਘ ਕਾਕਾ ਕਮਾਲਪੁਰਾ ਤੇ ਗਰੇਵਾਲ ਕਮਾਲਪੁਰਾ, ਦੋਨੋਂ ਸਟੇਜ ਤੇ ਪਹੁੰਚ ਚੁੱਕੇ।
ਦੋਨੇ ਟੀਮਾਂ 'ਚ ਦੋਨੇ ਪਲੇਅਰ ਬਹੁਤ ਤਗੜੇ ਖੇਡ ਰਹੇ ਨੇ ਜੀ।
ਇਹਨਾਂ ਦਾ ਹੀ ਪਹੁੰਚਣ ਤੇ ਧੰਨਵਾਦ ਕਰਦੇ ਆ ਤੇ ਇਹਨਾਂ ਦਾ ਮਾਣ ਸਨਮਾਨ ਕੀਤਾ ਜਾਏਗਾ।
ਹੈਪੀ ਜਗਰਾਉਂ ਗੋਲਕੀਪਰ।
ਹਾਂਜੀ, ਆਪਣੇ ਗਰੇਵਾਲ ਕਮਾਲਪੁਰਾ ਜੀ, ਜਿਨ੍ਹਾਂ ਦੇ ਬੇਟੇ ਗੁਰਨਾਜ ਕਮਾਲਪੁਰਾ, ਜੋ ਕਿ ਅੱਜ ਦੀ ਡੇਟ ਵਿੱਚ ਮੋਹਨ ਬਗਾਨ ਐਫਸੀ ਵੱਲੋਂ ਖੇਡ ਰਹੇ ਨੇ। ਬਹੁਤ ਹੀ ਮਾਣ ਵਾਲੀ ਗੱਲ ਆ ਸਾਡੇ।
ਬਾਲ ਲਿਆ ਓਏ, ਫੜ ਕੇ ਬਾਲ ਲਿਆ, ਬੱਚੇ ਭੱਜ ਗਏ। ਬਾਲ ਇੱਕ ਭਈਆ, ਬਾਲ ਦੇ ਦੇ ਓਏ।
ਆ ਬਾਲ ਪਹੁੰਚ ਨਹੀਂ ਕਰੋ ਵੀਰੇ।
ਬੱਬੂ ਓਏ, ਆ ਬਾਲ ਪਈ ਦੇ ਓਏ, ਬਾਲ ਪਈ ਤੇਰੇ ਕੋਲੇ।
ਦੇਖੋ ਸਹੀ ਹੈ ਜੀ।
ਉਹ ਬਾਲ ਚੱਕ ਲਿਆ ਮਗਰੋਂ।
ਠੀਕ ਹੈ ਜੀ, thank you ਬਾਈ ਜੀ।
ਮੈਚ ਚੱਲਦਾ ਫਸਟ ਹਾਫ ਦੀ ਗੇਮ, 0-0 ਤੇ ਮੈਚ, 25-25 ਮਿੰਟ ਆ ਜੀ।
ਬਹੁਤ ਹੀ ਸੋਹਣਾ ਚੱਲ ਰਿਹਾ ਮੈਚ, 0-0 ਦੀ ਬਰਾਬਰੀ ਤੇ।
ਬੂਟੇ ਕੋਲੇ ਅਟੈਕ ਬਣਿਆ।
ਕਹਿੰਦੇ ਬਹੁਤ ਸੋਹਣੀ ਟਰਾਈ ਲਈ ਗਈ ਸੀ ਛੀਨਾ ਕੋਚ ਵੱਲੋਂ। ਉਧਰ ਓਨਾ ਹੀ ਵਧੀਆ ਅਸਿਸਟ ਕੀਤਾ ਸੀ ਸਾਡਾ ਵੱਡਾ ਵੀਰ ਬੂਟਾ ਡਾਂਗੋ।
ਕੁੰਡੀਆਂ ਦੇ ਸਿੰਗ ਫਸੇ ਹੋਏ ਆ ਜੀ। ਬਹੁਤ ਵਧੀਆ। ਇਹ ਦੇਖੋ, ਦੇਖੋ, ਇਹ ਨਹੀਂ, ਨਹੀਂ, ਨਹੀਂ।
ਸਾਡੇ ਮੈਚ ਰਾਏਕੋਟ ਦੀ ਟੀਮ ਇੱਕ ਗੋਲ ਦੀ ਲੀਡ ਤੇ ਆ ਤੇ ਉਧਰੋਂ ਮੁਕਤਸਰ ਵਾਲੇ ਵੀਰ ਵੀ ਪੂਰਾ ਜ਼ੋਰ ਲਾ ਰਹੇ ਨੇ ਗੋਲ ਨੂੰ ਬਰਾਬਰੀ ਤੇ ਕਰਨ ਲਈ।
ਰਾਏਕੋਟ ਇੱਕ ਗੋਲ ਕਰ ਗਈ ਜੀ ਸ੍ਰੀ ਮੁਕਤਸਰ ਸਾਹਿਬ ਜੁੰਮੇ। ਫਸਟ ਹਾਫ ਦੀ ਗੇਮ ਚੱਲਦੀ ਹੋਈ। ਗੋਲ ਬਹੁਤ ਸੋਹਣਾ ਕੀਤਾ ਜੀ। ਫਸਟ ਹਾਫ ਦੀ ਗੇਮ।
ਕਹਿੰਦੇ ਵੀ ਇੱਕ ਪਾਸੇ ਆਪਣੇ ਟਾਈਮ ਦੇ ਸਾਰੇ ਸਟਾਰ ਪਲੇਅਰ ਖੇਡ ਰਹੇ ਨੇ ਤੇ ਦੂਜੇ ਪਾਸੇ ਮੁਕਤਸਰ ਦੀ ਟੀਮ ਦੇ ਵਿੱਚ ਵੀ ਉਹਨਾਂ ਦੇ ਇਲਾਕੇ ਦੇ ਨਾਮੀ ਪਲੇਅਰ ਨੇ।
ਮੌਕਾ ਮਿਲਿਆ ਮੁਕਤਸਰ ਸਾਹਿਬ ਨੂੰ, ਮੌਕਾ ਮਿਲਿਆ ਜੀ, ਮਿਲਿਆ, ਮਿਲਿਆ। ਦੇਖੋ ਕੀ ਬਣਦਾ ਜੀ।
ਕਿ ਥੋੜਾ ਗਰਮੀ ਦਾ ਅੱਜ ਪ੍ਰਕੋਪ ਜ਼ਿਆਦਾ ਹੋਣ ਕਰਕੇ ਥੋੜਾ ਜਿਹਾ ਪਲੇਅਰਾਂ ਦਾ ਜ਼ੋਰ ਜ਼ਿਆਦਾ ਲੱਗ ਰਿਹਾ। ਕਹਿੰਦਾ ਕੌਣ ਸਾੜੇ ਚੰਮ ਗਰਮੀ 'ਚ ਇੱਥੇ, ਰੰਗ ਏਸੀਆਂ 'ਚ ਦੇਖ ਕਿਵੇਂ ਬੱਗੇ ਹੋਏ ਆ। 50% ਆਸ਼ਕੀ ਵਾਲੇ ਨੇ ਅੱਜ ਕੱਲ ਤੇ 40% ਨਸ਼ੇ ਦੇ ਲੱਗੇ ਹੋਏ ਆ। ਬਸ 10% ਨੂੰ ਸ਼ੌਂਕ ਆ ਖੇਲਣ ਦਾ, ਪਰ ਉਹਨਾਂ ਚੋਂ ਵੀ 5% ਜਾਅਲੀ ਨੇ। 100 ਚੋਂ ਬਚੇ ਸਿਰਫ 5, ਤਾਂ ਹੀ ਤਾਂ 95% ਗਰਾਊਂਡਾਂ ਖਾਲੀ ਨੇ, ਤਾਂ ਹੀ ਤਾਂ 95% ਗਰਾਊਂਡਾਂ ਖਾਲੀ ਨੇ।
ਮੈਚ ਬਹੁਤ ਵਧੀਆ ਚੱਲਦਾ ਜੀ, ਫਸਟ ਹਾਫ ਦੀ ਗੇਮ।
ਸੋ 40 ਸਾਲ।
ਸੈਕੰਡ ਹਾਫ ਦੀ ਗੇਮ ਚੱਲ ਪਈ ਜੀ, ਸ੍ਰੀ ਮੁਕਤਸਰ ਸਾਹਿਬ ਤੇ ਰਾਏਕੋਟ ਜੀ। ਰਾਏਕੋਟ ਨੇ ਇੱਕ ਗੋਲ ਕੀਤਾ ਹੋਇਆ ਜੀ। ਜਗਰਾਉਂ ਕਮੇਟੀ ਬੈਠੀ ਹੈ ਜੀ, ਆਪਣੇ ਗੋਲਡੀ ਵੀਰ, ਹੈਪੀ ਵੀਰ, ਰਵੀ ਵੀਰ। ਮੁਕਤਸਰ ਸਾਹਿਬ ਨੂੰ ਜੀ ਮੌਕਾ ਮਿਲਿਆ। ਇਹ ਨੋ, ਨਹੀਂ, ਨਹੀਂ, ਨਹੀਂ। ਦੋਨੇ ਟੀਮਾਂ ਬਹੁਤ ਵਧੀਆ ਖੇਡਦੀਆਂ ਹੋਈਆਂ ਜੀ। ਰਾਏਕੋਟ ਇੱਕ ਗੋਲ ਨਾਲ ਅੱਗੇ ਹੈ ਜੀ। ਸੈਕੰਡ ਹਾਫ ਦੀ ਗੇਮ ਜੀ।
ਮੈਚ ਬਹੁਤ ਸੋਹਣਾ ਚੱਲਦਾ ਹੋਇਆ ਜੀ ਸ੍ਰੀ ਮੁਕਤਸਰ ਸਾਹਿਬ ਤੇ ਰਾਏਕੋਟ ਦਾ। ਰਾਏਕੋਟ ਇੱਕ ਗੋਲ ਨਾਲ ਅੱਗੇ। ਇਦੋਂ ਅਗਲਾ ਮੈਚ ਜਗਰਾਉਂ ਬੀ ਤੇ ਫਿਰੋਜ਼ਪੁਰ ਦਾ ਜੀ। ਮੈਚ ਦੇ ਲਾਸਟ ਮਿੰਟ ਚੱਲਦੇ ਹੋਏ ਜੀ। ਬਹੁਤ ਮੌਕਾ, ਮੌਕਾ,
ਕਹਿੰਦੇ ਵੀ ਬਹੁਤ ਹੀ ਸੋਹਣਾ ਗੋਲ ਰਾਏਕੋਟ ਦੀ ਟੀਮ ਵੱਲੋਂ।
ਗੋਲ, ਗੋਲ! ਰਾਏਕੋਟ ਦੋ ਗੋਲਾਂ ਨਾਲ ਅੱਗੇ ਜੀ।
ਲਗਾਤਾਰ ਮੌਕੇ ਬਣਾਏ ਜਾ ਰਹੇ ਸੀ ਤੇ ਆਖਰ ਨੂੰ ਗੋਲਾਂ ਦੇ ਵਿੱਚ ਤਬਦੀਲ ਕੀਤਾ ਉਸ ਪਲੇਅਰ ਨੇ।
ਲਾਸਟ ਮਿੰਟ ਚੱਲਦੇ ਹੋਏ ਮੈਚ ਦੇ ਜੀ।
ਮੁਕਤਸਰ ਵਾਲਿਓ, ਥੋੜੇ ਜਿਹੇ ਕੈੜੇ ਹੋਣਾ ਪੈਣਾ ਮੇਰੇ ਵੀਰਿਓ, ਥੋੜਾ ਜ਼ੋਰ ਲਾਉਣਾ ਪੈਣਾ ਜੇ ਗੋਲ ਕੱਢਣੇ ਆ, ਮੈਚ ਨੂੰ ਬਰਾਬਰੀ ਤੇ ਲਿਆਉਣਾ ਥੋੜਾ।
ਰਾਏਕੋਟ ਦਾ ਅਟੈਕ ਜੀ, ਰਾਏਕੋਟ ਦਾ ਅਟੈਕ, ਰਾਏਕੋਟ ਦਾ ਅਟੈਕ, ਅਟੈਕ! ਨਹੀਂ ਬਈ, ਨਹੀਂ, ਨਹੀਂ, ਨਹੀਂ। ਮੈਚ ਸਟਾਰਟ ਹੋ ਗਿਆ ਜੀ ਫਿਰੋਜ਼ਪੁਰ ਤੇ ਜਗਰਾਉਂ ਦਾ ਜੀ। ਲਾਲ ਨਿੱਕਰਾਂ ਵਾਲੇ ਹੈਗੇ ਜਗਰਾਉਂ ਤੇ ਵਾਈਟ ਨਿੱਕਰਾਂ ਵਾਲੇ ਹੈਗੇ ਜੀ ਫਿਰੋਜ਼ਪੁਰ।
ਹਾਂਜੀ, ਬਹੁਤ ਹੀ ਸੋਹਣਾ ਅਟੈਕ ਕਰਦੀ ਹੋਈ ਜਗਰਾਉਂ ਦੀ ਟੀਮ ਤੇ ਉਸ ਤੋਂ ਵੀ ਵਧੀਆ ਬਚਾਅ ਕੀਤਾ ਸ਼ੇਰਪੁਰ ਫਿਰੋਜ਼ਪੁਰ ਦੀ ਟੀਮ ਨੇ।
ਜਗਰਾਉਂ ਨੂੰ ਮੌਕਾ ਮਿਲਿਆ ਸੀਗਾ ਜੀ। ਦੋਨੇ ਟੀਮਾਂ ਬਹੁਤ ਵਧੀਆ ਖੇਡਦੀਆਂ ਹੋਈਆਂ ਜੀ। ਤੀਜਾ ਮੈਚ ਦਿਨ ਦਾ, 40 ਸਾਲਾ ਪਲੱਸ ਆਲ ਓਪਨ ਟੂਰਨਾਮੈਂਟ ਜੀ, ਜਗਰਾਉਂ।
ਦੀਪਾ ਕਲੱਬ ਜਗਰਾਉਂ ਵਰਸਸ ਫਿਰੋਜ਼ਪੁਰ ਦੀਆਂ ਟੀਮਾਂ ਦੇ ਵਿਚਕਾਰ ਬਹੁਤ ਹੀ ਸੋਹਣਾ ਮੈਚ ਚੱਲ ਰਿਹਾ, 0-0 ਦੀ ਬਰਾਬਰੀ ਤੇ।
ਫਸਟ ਹਾਫ ਦੀ ਗੇਮ ਜੀ, 0-0 ਤੇ ਮੈਚ। ਦਾ ਅਟੈਕ ਜੀ।
ਅੱਜ ਪੁਰਾਣੇ ਖੁੱਡਾਂ ਦੇ ਭੇੜ ਹੋ ਰਹੇ ਨੇ।
ਉਹ ਮੌਕਾ ਮਿਲਿਆ ਸੀਗਾ ਪਰ ਨਹੀਂ।
ਬਹੁਤ ਹੀ ਸੋਹਣਾ ਮੌਕਾ ਸੀ ਬਲਜਿੰਦਰ ਵੱਲੋਂ, ਪਰ ਗੋਲ ਨਹੀਂ ਕਰ ਸਕੇ।
ਇਹ ਉਮਰ 'ਚ ਤਾਂ ਹੀ ਬੰਦੇ ਘਰੇ ਬਹਿ ਜਾਂਦੇ ਆ, ਪਰ ਜਿਹੜਾ ਪਲੇਅਰ ਆ ਉਹਨੂੰ ਗਰਾਊਂਡ ਨਾਲ ਪਿਆਰ ਹੁੰਦਾ ਹੀ ਹੈ ਜੀ।
ਬਹੁਤ ਹੀ ਸੋਹਣੀ ਪਾਸ ਦਿੱਤੀ ਸੀ 11 ਨੰਬਰ ਦੀ ਜਰਸੀ ਦੇ ਵਿੱਚ ਡਾਕਟਰ ਬਾਈ ਜਗਰਾਉਂ ਵੱਲੋਂ। ਬਹੁਤ ਹੀ ਕਹਿੰਦੇ ਵੀ ਮੰਨਿਆ ਪਰਮੰਨਿਆ ਪਲੇਅਰ ਆ 40 ਸਾਲਾ ਡਾਕਟਰ ਜਗਰਾਉਂ। ਕਹਿੰਦਾ ਨਾਮ ਕਮਾਉਣਾ ਸੌਖਾ ਨਹੀਂ, ਮਿਹਨਤ ਕਰਨੀ ਪੈਂਦੀ ਆ। ਪੋਹ ਦੀ ਠੰਡ, ਹਾੜ ਦੀ ਗਰਮੀ ਪਿੰਡੇ ਤੇ ਜਰਨੀ ਪੈਂਦੀ ਆ। ਕੋਈ ਉੱਠ ਕੇ ਜਦ ਮਿੱਟੀ ਚੋਂ ਹਾਲਾਤਾਂ ਨੂੰ ਮਿੱਟੀ 'ਚ ਰੋਲਦਾ, ਫੇਰ ਜਾ ਕੇ ਦੁਨੀਆ ਤੇ ਲੱਖਾਂ ਚੋਂ ਕਿਸੇ ਇੱਕ ਦਾ ਨਾਂ ਬੋਲਦਾ, ਫੇਰ ਜਾ ਕੇ ਦੁਨੀਆ ਤੇ ਲੱਖਾਂ ਚੋਂ ਕਿਸੇ ਇੱਕ ਦਾ ਨਾਂ ਬੋਲਦਾ।
ਜਗਰਾਉਂ ਦਾ ਅਟੈਕ ਜੀ, ਜਗਰਾਉਂ ਦਾ ਅਟੈਕ, ਜਗਰਾਉਂ ਦਾ, ਨਹੀਂ, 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 ਨਹੀਂ। ਫਸਟ ਹਾਫ ਦੀ ਗੇਮ 0-0 ਤੇ ਮੈਚ ਜੀ।
ਵਾਕਈ ਕਹਿੰਦੇ ਸਟਾਰਾਂ ਨਾਲ ਭਰੀ ਪਈ ਆ ਟੀਮ ਮੇਰੇ ਵੀਰਿਓ। ਇਹ ਸਾਰੇ ਇੱਕ ਤੋਂ ਵੱਧ ਇੱਕ ਤੋਂ ਇੱਕ ਟੌਪ ਦੇ ਪਲੇਅਰ ਆ ਜਗਰਾਉਂ ਦੀ ਟੀਮ 'ਚ, ਤੇ ਦੂਜੇ ਪਾਸੇ ਫਿਰੋਜ਼ਪੁਰੀਏ ਵੀ ਕਿਸੇ ਕੋਲੋਂ ਘੱਟ ਨਹੀਂ।
ਉਹ ਬਚਾਅ ਹੋਇਆ ਜੀ, ਬਚਾਅ ਹੋਇਆ ਜੀ।
ਬਹੁਤ ਹੀ ਸੋਹਣੀ ਟਰਾਈ ਡਾਕਟਰ ਬਾਈ।
ਫਸਟ ਹਾਫ ਦੀ ਗੇਮ ਸਮਾਪਤ ਹੋਣ ਵਾਲੀ ਹੈ ਜੀ। ਫਿਰੋਜ਼ਪੁਰ ਤੇ ਜਗਰਾਉਂ ਬੀ ਦਾ ਮੈਚ। ਸੋਬਰ ਬੈਠੇ ਨੇ ਜੀ।
ਬਾਲ ਦਿੱਤੀ, ਕਿਆ ਨਜ਼ਾਰਾ ਬਾਲ ਸੀ, ਸ਼ਾਬਾਸ਼, ਬਹੁਤ ਵਧੀਆ ਬਾਲ ਸੀ ਭਾਈ।
ਫਸਟ ਹਾਫ ਦੀ ਗੇਮ ਸਮਾਪਤ ਹੋਣ ਵਾਲੀ ਹੈ ਜੀ। 0-0 ਤੇ ਮੈਚ ਚੱਲਦਾ ਹੋਇਆ ਦੋਨੇ ਟੀਮਾਂ ਦਾ ਅਟੈਕ ਜੀ।
ਸਾਡੇ ਖਿਡਾਰੀ ਨਹੀਂ ਭਾਈ, ਨਹੀਂ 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 ਯਾਰ, ਐ ਨਾ ਕਰੋ, ਸਾਡੇ ਘਰੇ ਆ ਕੇ ਨਾ।
ਬਹੁਤ ਜੀ, ਜਗਰਾਉਂ ਨੂੰ ਮੌਕਾ ਮਿਲਿਆ ਜੀ। ਬਾਲ ਜੀ,
ਆ।
ਨਹੀਂ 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 ਨਹੀਂ।